ਅਕਾਲ ਜੀ ਸਾਰੇ ਦੋਸਤ ਮਿੱਤਰਾਂ ਨੂੰ। ਜਿਵੇਂ ਕਿ ਕੱਲ੍ਹ ਵੀ ਤੁਹਾਨੂੰ ਆਪਾਂ ਨੇ ਜਾਣਕਾਰੀ ਦਿੱਤੀ ਸੀ ਨਾਲੀ ਦੇ ਪਾਣੀ ਦੀ 30 ਤਰੀਕ ਨੂੰ, ਅੱਜ ਤਰੀਕ ਹੋ ਗਈ 1। ਜਾਣਕਾਰੀ ਦਿੰਦੇ ਹਾਂ ਤੁਹਾਨੂੰ ਕਿੰਨਾ ਕੁ ਪਾਣੀ ਵਧਿਆ, ਕਿੰਨਾ ਕੁ ਘਟਿਆ। 1 ਤਰੀਕ 7ਵਾਂ ਮਹੀਨਾ 2025, ਟਾਈਮ ਹੋ ਗਿਆ ਸ਼ਾਮ ਦੇ 7 ਵੱਜ ਗਏ ਜੀ, ਸ਼ਾਮ ਦੇ 7 ਵੱਜ ਗਏ। ਤੇ ਪਾਣੀ ਦੀ ਆਪਾਂ ਦਿੰਦੇ ਹਾਂ ਤੁਹਾਨੂੰ ਜਾਣਕਾਰੀ। ਵਿੱਚ ਵੀਰ ਫਿਰ ਅਫਵਾਹਾਂ ਉਡਾਉਣੋਂ ਨਹੀਂ ਹਟਦੇ, ਹਲੇ ਵੀ ਕਹਿੰਦੇ ਵੀ ਪਾਣੀ ਵਧੀ ਜਾਂਦਾ, ਵਧੀ ਜਾਂਦਾ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਜੀ ਜ਼ੂਮ ਕਰਕੇ, ਪਾਣੀ ਕੱਲ੍ਹ ਵਾਲੀ ਨਿਸ਼ਾਨੀ ਤੇ ਹੈ ਬਿਲਕੁਲ ਹੀ। ਉਰੇ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋ ਆਪਣੀ, ਕੱਲ੍ਹ ਵੀ ਇਸੇ ਨਿਸ਼ਾਨੀ ਤੇ ਸੀਗਾ ਜੀ ਪਾਣੀ, ਅੱਜ ਵੀ ਇਸੇ ਨਿਸ਼ਾਨੀ ਤੇ ਹੈ, ਕੋਈ ਵਧਿਆ ਨਹੀਂ, ਕੋਈ ਘਟਿਆ ਨਹੀਂ। ਅਫਵਾਹਾਂ ਤੋਂ ਬਚੋ ਜੀ। ਵਿੱਚ ਵੀਰ ਤਾਂ ਇਹੋ ਜਿਹੀ ਵੀਡੀਓ ਪਾਈ ਜਾਂਦੇ ਨੇ, ਕਹਿੰਦੇ ਕੱਲ੍ਹ ਨਾਲੀ ਜਮਾਂ ਸੁੱਕੀ ਤੀ, ਅੱਜ ਆਇਆ ਪਾਣੀ, ਕਹਿੰਦੇ 1 ਤਰੀਕ ਨੂੰ, ਕਹਿੰਦੇ ਪਹਿਲਾਂ ਸੁੱਕੀ ਹੋਈ ਸੀ। ਤੇ ਇਸ ਕਰਕੇ ਆਪਾਂ ਜਾਣਕਾਰੀ ਦਿੱਤੀ ਹੈ ਤੁਹਾਨੂੰ, ਕੋਈ ਪਾਣੀ ਵਧਿਆ ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ, ਅੱਗੇ ਵੀ ਪਰਮਾਤਮਾ ਬਚਾਈ ਰੱਖੇ। ਤੇ ਇੱਥੋਂ ਤੱਕ ਗੱਲ ਪਹੁੰਚ ਰਹੀ ਹੈ ਜੀ, ਬੀਆਂ ਦੇ ਰੇਟ ਵੀ ਆਪਣੇ ਚੱਕ ਤੇ, ਕਿਉਂ ਜ਼ਿਮੀਂਦਾਰ ਜਾ ਕੇ ਡਿਮਾਂਡ ਕਰਨ ਲੱਗੇ ਬੀਆਂ ਦੀ। ਬੀਆਂ ਦਾ ਰੇਟ 26 ਦਾ ਮੈਂ ਲਾ ਲਓ ਅੱਜ ਪਤਾ ਕਰਿਆ 120 ਰੁਪਏ ਕਿਲੋ ਕਰਤਾ ਜੀ, ਪਰਮਲ ਦਾ 26 ਦਾ 120 ਰੁਪਏ। ਤੇ ਲਾ ਲਓ ਵੀ ਇਹ ਕਹਿੰਦੇ ਵੀ ਅਸੀਂ ਉੱਥੇ ਵੀਡੀਓ ਆਪਾਂ ਬਣਾ ਨਹੀਂ ਸਕੇ, ਐ ਵੀ ਜ਼ਿਮੀਂਦਾਰਾਂ ਨੇ ਖਿੱਚੀ ਇੰਨੀ ਕਰਤੀ, ਰੇਟ ਵੱਧ ਆਟੋਮੈਟਿਕ ਇਹਨਾਂ ਨੇ ਚੱਕਤਾ ਜੀ। ਪਰਮਲ ਦੇ 120 ਰੁਪਏ ਰੇਟ ਕਰਤਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੋਈ ਪਾਣੀ ਦੀ ਖਤਰੇ ਵਾਲੀ ਗੱਲ ਨਹੀਂ। ਚਲੋ ਬੀਜ ਦਾ ਤਾਂ ਬੰਦੋਬਸਤ ਕਈ ਵਾਰੀ ਡਰਦੇ ਮਾਰੇ ਨੂੰ ਆਪਾਂ ਨੂੰ ਕਰਨਾ ਪੈਂਦਾ, ਤੇ ਬਾਕੀ ਪਾਣੀ ਵਾਲੀ ਕੋਈ ਐਡੀ ਡਰ ਵਾਲੀ ਗੱਲ ਨਹੀਂ। ਹਾਲੇ ਪਾਣੀ ਕੱਲ੍ਹ ਵਾਲੀ ਨਿਸ਼ਾਨੀ ਤੇ ਹੈਗਾ, ਨਾ ਉਦੋਂ ਘਟਿਆ ਨਾ ਵਧਿਆ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।